ਵਾਹਿਗੁਰੂ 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 ਵਾਹਿਗੁਰੂ, ਹਾਂ ਵਾਹਿਗੁਰੂ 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 ਵਾਹਿਗੁਰੂ, ਹਾਂ ਵਾਹਿਗੁਰੂ।
ਮੈਂ ਨਟਵਰ ਲਾਲ ਪੇਸ਼ ਕਰਦਾ ਹਾਂ You 4 News ਤੋਂ ਪੰਜਾਬੀ ਖਬਰਾਂ। ਅੰਮ੍ਰਿਤਸਰ ਵਿਖੇ ਹਲਕਾ ਅਟਾਰੀ ਦੇ ਅਧੀਨ ਪੈਂਦੇ ਪਿੰਡ ਝੀਤਾ ਕਲਾਂ ਵਿੱਚ ਪੰਚਾਇਤੀ ਚੋਣਾਂ 'ਚ ਕਾਂਗਰਸ ਪਾਰਟੀ ਵੱਲੋਂ ਚੋਣਾਂ ਲੜ ਰਹੇ, ਜਿਨ੍ਹਾਂ ਵਿੱਚ ਸਿਰਫ ਦੋ ਹੀ ਪੰਚਾਇਤੀ ਮੈਂਬਰ ਬਣੇ, ਪਰ ਫਿਰ ਵੀ ਉਹਨਾਂ ਹਾਰ ਨਹੀਂ ਮੰਨੀ ਅਤੇ ਜਿੱਤਣ ਤੋਂ ਬਾਅਦ ਮੈਂਬਰ ਕੁਲਦੀਪ ਸਿੰਘ ਨੇ ਸਾਰੇ ਪਿੰਡ ਵਾਲਿਆਂ ਨੂੰ ਚਾਹ ਪਕੌੜਿਆਂ ਦੀ ਪਾਰਟੀ ਦਿੱਤੀ ਅਤੇ ਪਿੰਡ ਵਾਲਿਆਂ ਦਾ ਧੰਨਵਾਦ ਕੀਤਾ। ਇਸ ਮੌਕੇ ਸੁਭਾਸ਼ ਸਿੰਘ, ਗੁਰਮੁਖ ਸਿੰਘ, ਕੁਲਵੀਰ ਸਿੰਘ, ਜਗਜੀਤ ਸਿੰਘ, ਹਰਜਿੰਦਰ ਕੌਰ ਆਦਿ ਹਾਜ਼ਰ ਸਨ।
ਵਾਹਿਗੁਰੂ, ਹਾਂ ਵਾਹਿਗੁਰੂ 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 ਵਾਹਿਗੁਰੂ। ਤੇਰਾ ਸਭ ਸਦਕਾ ਵਾਹਿਗੁਰੂ, ਤੇਰੀ ਸਭ ਰਚਨਾ ਵਾਹਿਗੁਰੂ, ਤੇਰਾ ਸਭ ਸਦਕਾ ਵਾਹਿਗੁਰੂ, ਤੇਰੀ ਸਭ ਰਚਨਾ ਵਾਹਿਗੁਰੂ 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 ਵਾਹਿਗੁਰੂ।
ਜੈਮਲ ਦੇ ਚਾਚਾ।
ਵਾਹਿਗੁਰੂ, ਹਾਂ ਵਾਹਿਗੁਰੂ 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 ਵਾਹਿਗੁਰੂ, ਹਾਂ ਵਾਹਿਗੁਰੂ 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 ਵਾਹਿਗੁਰੂ। ਮਿੱਠ ਬੋਲੜਾ ਜੀ, ਮਿੱਠ ਬੋਲੜਾ, ਹਰ ਸੱਜਣ ਸੁਆਮੀ।
ਕਾਂਗਰਸ ਪਾਰਟੀ ਜਿੰਦਾਬਾਦ, ਤਰਸੇਮ ਸਿੰਘ ਜੀ ਜਿੰਦਾਬਾਦ,
ਜੀ ਜਿੰਦਾਬਾਦ। ਮਿੱਠ ਬੋਲੜਾ, ਹਰ ਸੱਜਣ ਸੁਆਮੀ ਮੋਰਾ। ਵਾਹਿਗੁਰੂ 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 ਵਾਹਿਗੁਰੂ, ਹਾਂ
ਕੋਈ ਕੋਈ ਕੋਈ, ਸ਼ਾਬਾਸ਼ ਸ਼ਾਬਾਸ਼।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਹਾਂ ਕਰ ਲਈ।
ਪਲੇਟਾਂ ਫੜ ਲਾ ਉਹਨਾਂ ਖਾਲੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ।
ਖਾਓ ਖਾਓ। ਟੀਵੀ ਵਿਖਾਈ।
ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ। ਦੇਹ ਨਾਮ ਸੰਤੋਖੀਆ, ਉਤਰੇ ਮਨ ਕੀ।
ਅਟਾਰੀ ਹਲਕਾ ਤਰਸੇਮ ਸਿੰਘ ਡੀਸੀ, ਜੋ ਕਿ ਸਾਡੇ ਹਲਕੇ ਦੇ ਐਮਐਲਏ ਆ। ਮੈਂ ਜੋ ਕਾਂਗਰਸ ਪਾਰਟੀ ਦੇ ਉਮੀਦਵਾਰ ਅਸੀਂ ਕੁਲਦੀਪ ਸਿੰਘ 5 ਨੰਬਰ ਵਾਰਡ ਤੋਂ ਜਿੱਤ ਪ੍ਰਾਪਤ ਕੀਤੀ ਹੈ। ਵੱਧ ਤੋਂ ਵੱਧ ਮੈਨੂੰ ਜਿਤਾਇਆ ਹੈ। ਮੈਂ ਇਹ ਪਿੰਡ ਦਾ ਵਿਕਾਸ ਕਰ ਸਕਾਂਗਾ, ਵੱਧ ਤੋਂ ਵੱਧ ਵਿਕਾਸ ਕਰੂੰਗਾ ਤੇ ਪਿੰਡ ਦੇ ਜੋ ਅਧੂਰੇ ਕੰਮ ਪਏ ਆ ਉਹ ਪੂਰੇ ਕਰੂੰਗਾ। ਤੇ ਮੈਂ ਵੋਟਰ ਤੇ ਪਿੰਡ ਦੇ ਸਪੋਰਟਰਾਂ ਦਾ ਧੰਨਵਾਦ ਕਰਦਾ ਵਾਂ। ਝੀਟੇ
ਪਿੰਡ ਝੀਤੇ ਕਲਾਂ ਚੋਂ ਆਪਾਂ 5 ਨੰਬਰ, 6 ਨੰਬਰ ਤੇ 4 ਨੰਬਰ ਵਾਰਡ ਚੋਂ ਕਾਂਗਰਸ ਪਾਰਟੀ ਡੀਸੀ ਦੇ ਵਿਧਾਇਕ ਜਿੱਤੀ ਹੈ ਤੇ ਜਿਹੜੇ ਕੰਮ ਅਧੂਰੇ ਆ ਉਹ ਆਪਾਂ ਪੂਰੇ ਕਰਾਂਗੇ ਚਾਚਾ ਜੀ।
ਤਿੰਨ ਮੈਂਬਰ
ਤੇ ਬਾਕੀ ਕੁਲਦੀਪ ਸਿੰਘ ਪ੍ਰਧਾਨ, ਮੈਂਬਰ ਪੰਚਾਇਤ ਤੇ ਕਾਂਗਰਸ ਪਾਰਟੀ, ਬਾਕੀ ਜਿਹੜੇ ਕੰਮ ਅਧੂਰੇ ਆ ਉਹ ਆਪਾਂ ਕਰਾਂਗੇ ਤੇ ਆਪਾਂ ਸਾਰੇ ਤੁਹਾਨੂੰ ਧੰਨਵਾਦ ਵੋਟਰਾਂ ਦਾ ਕਰਦੇ ਹਾਂ।
ਕੁਲਦੀਪ ਸਿੰਘ, ਹਾਂ, ਸਾਡੇ ਚਾਚਾ ਜੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਜੈਮਲ ਸਿੰਘ, ਪਿੰਡ ਝੀਤੇ ਕਲਾਂ ਤੋਂ। ਮੈਂ ਪ੍ਰਧਾਨ ਕੁਲਦੀਪ ਸਿੰਘ ਚਾਚਾ ਜੀ ਦਾ ਔਰ ਐਮਐਲਏ ਸਰਦਾਰ ਤਰਸੇਮ ਸਿੰਘ ਡੀਸੀ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਵੀ ਸਾਡੇ 5-6 ਵਾਰਡ ਚੋਂ ਚਾਚਾ ਜੀ ਨੇ ਜਿੱਤ ਪ੍ਰਾਪਤ ਕੀਤੀ ਆ। ਇਸ ਕਰਕੇ ਮੈਂ ਵੋਟਰਾਂ ਦਾ ਤੇ ਸਪੋਰਟਰਾਂ ਦਾ ਬਹੁਤ ਧੰਨਵਾਦੀ।
Thank you ਜੀ।
ਅਟਾਰੀ ਹਲਕਾ ਤਰਸੇਮ ਸਿੰਘ ਡੀਸੀ ਨੇ ਜਿਹੜਾ ਥਾਪੜਾ ਦਿੱਤਾ ਸੀ ਪਿੰਡ ਝੀਤੇ ਕਲਾਂ ਤੋਂ ਕੁਲਦੀਪ ਸਿੰਘ ਨੂੰ, ਤਿੰਨ ਮੈਂਬਰ ਪੰਚਾਇਤ ਬਣ ਗਏ। 5 ਨੰਬਰ ਵਾਰਡ ਤੋਂ, 6 ਨੰਬਰ ਤੋਂ 2 ਮੈਂਬਰ ਜਿੱਤ ਗਏ ਨੇ ਤੇ ਹੁਣ ਪਿੰਡ ਵਾਲਿਆਂ ਦਾ ਬਹੁਤ ਧੰਨਵਾਦ ਆ ਤੇ ਹੁਣ ਆਪਾਂ ਕੰਮ ਕਰਾਂਗੇ ਸਾਰੇ ਜੋੜੇ ਕੰਮ ਪਿੰਡ ਦੇ ਅਧੂਰੇ ਆ, ਸਾਰੇ ਕੰਮ ਪੂਰੇ ਪੂਰੇ ਕੀਤੇ ਜਾਣਗੇ।
ਪਿੰਡ ਦੇ ਕੰਮ ਅਧੂਰੇ ਆ, ਪੂਰੇ
ਠੀਕ ਹੈ ਜੀ।
ਆਜੋ ਆਜੋ ਆਜੋ, ਆਓਗੇ ਤੇ ਆਓਗੇ।
ਇੱਕ ਮਿੰਟ ਪੂਰੀ ਆ ਬੈਠਾ ਜਾ, ਖਾ ਦੋ ਫਿਰ। ਓਏ ਨਿੱਕੇ ਬੱਚੇ, ਇੱਧਰ ਇੱਥੇ ਬੱਚਾ, ਇੱਧਰ ਕਰਤਾ।
ਠੀਕ ਹੈ, ਠੀਕ ਹੈ।
ਵਾਹਿਗੁਰੂ ਵਾਹਿਗੁਰੂ।
ਬੋਲੋ।